Mansa ਜ਼ਿਲ੍ਹੇ ਦੇ ਵਿੱਚ ਵਾਪਰ ਰਹੀਆਂ ਚੋਰੀ ਦੀਆਂ ਘਟਨਾਵਾਂ ਅਤੇ ਹੋਰ ਵਾਰਦਾਤਾਂ ਨੂੰ ਰੋਕਣ ਲਈ Mansa ਪੁਲਿਸ ਵੱਲੋਂ ਦਸ ਪੀਸੀਆਰ ਮੋਟਰਸਾਈਕਲਾਂ ਨੂੰ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਤਾਇਨਾਤ ਕੀਤਾ ਗਿਆ ਹੈ ਅਤੇ ਇਹਨਾਂ ਮੋਟਰਸਾਈਕਲਾਂ ਤੇ ਗਸ਼ਤ ਕਰਨ ਲਈ ਪੰਤਾਲੀ ਪੁਲਿਸ ਕਰਮਚਾਰੀ ਵੀ ਤਾਇਨਾਤ ਕੀਤੇ ਗਏ ਹਨ। ਇਸ ਦੌਰਾਨ ਜ਼ਿਲ੍ਹਾ ਪੁਲਿਸ ਮੁਖੀ ਭਗੀਰਥ ਸਿੰਘ ਮੀਨਾ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਪੁਲਿਸ ਫੋਰਸ ਗਸ਼ਤ ਕਰਨ ਲਈ ਘੱਟ ਸੀ, ਜਿਸ ਲਈ ਅੱਜ ਜ਼ਿਲ੍ਹੇ 'ਚ ਦਸ ਮੋਟਰਸਾਈਕਲ ਪੀਸੀਆਰ ਗਸ਼ਤ ਲਈ ਰੱਖੇ ਗਏ ਹਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਹਨ ਤਾਂ ਕਿ ਕਿਸੇ ਵੀ ਸਮੇਂ ਪੁਲਿਸ ਨਾਲ ਹੈਲਪਲਾਈਨ ਨੰਬਰ ਤੇ ਸੰਪਰਕ ਕੀਤਾ ਜਾ ਸਕਦਾ ਹੈ ਅਤੇ ਪੀਸੀਆਰ ਮੌਕੇ ਤੇ ਪਹੁੰਚ ਜਾਵੇਗੀ।
ਦੇਖੋ, ਮੈਂ ਜਦੋਂ ਸੇ ਜੁਆਇਨ ਕੀਤਾ ਸੀ, ਉਹਦੇ ਬਾਅਦ ਮੈਂ ਪੂਰਾ ਫੋਰਸ ਦਾ ਆਡਿਟ ਕਰਨ ਦੇ ਬਾਅਦ ਮੈਂ ਅਸੀਂ ਅੱਜ ਜੋ ਪੂਰੇ ਡਿਸਟ੍ਰਿਕਟ ਦੇ ਵਿੱਚ ਦਸ ਪੀਸੀਆਰ ਮੋਟਰਸਾਈਕਲਾਂ ਨੂੰ ਅਸੀਂ ਵਿਦ ਫੁੱਲ ਫੋਰਸ ਕੇ ਸਾਥ ਅਸੀਂ ਰਵਾਨਾ ਕੀਤਾ ਹੈਗਾ। ਤਿੰਨ ਸਿਟੀ ਵਨ Mansa, ਤਿੰਨ ਸਿਟੀ ਟੂ Mansa, ਦੋ ਸਿਟੀ ਬੁਢਲਾਡਾ, ਇੱਕ ਭਿੱਖੀ ਔਰ ਇੱਕ ਸਰਦੂਲਗੜ੍ਹ। ਟੋਟਲ ਦਸ ਪੀਸੀਆਰ ਹੈਗੀ, ਜਿਨ੍ਹਾਂ ਦੇ ਉੱਪਰ ਟੋਟਲ ਅਸੀਂ ਪੰਤਾਲੀ ਬੰਦੇ ਡਿਪਿਊਟ ਕੀਤੇ ਹੈਗੇ, ਤਾਂ ਕਿ ਦਿਨ ਰਾਤ ਜੋ ਸ਼ਹਿਰੀ ਇਲਾਕਾ ਹੈਗਾ, ਭੀੜ ਭਾੜ ਵਾਲਾ ਏਰੀਆ ਹੈਗਾ, ਉੱਥੇ ਇਹ ਪੈਟਰੋਲਿੰਗ ਰਾਹੀਂ ਪੂਰਾ ਜੋ अ, चोर वगैरह हैगे, रात में जो ऐसे घूमते रहते हैं, उनके ऊपर अपनी नकेल कस सकें और सिटी ਨੂੰ एक बिल्कुल पीसफुल और बिल्कुल चोर फ्री एरिया बनाने में ਅਸੀਂ ਕਾਮਯਾਬ ਹੋਏਂਗੇ।
ਸਰ, ਕੋਈ ਪ੍ਰ- ਅ, ਕੋਈ ਨਵਾਂ ਸਪੈਸ਼ਲ ਨੰਬਰ ਦਿੱਤਾ ਹੋਵੇ ਜਿਹੜਾ ਪੀਸੀਆਰ ਵਾਲਾ ਸਿੱਧਾ ਸੰਪਰਕ ਕਰ ਸਕੇ?
ਸਿੱਧਾ ਤਾਂ ਜੇ ਸਾਡਾ ਕੰਟਰੋਲ ਰੂਮ ਹੈਗਾ, ਸਾਡੇ ਜੋ ਇੰਚਾਰਜ ਸਾਹਿਬ ਹੈਗੇ, ਐਸਆਈ ਭਗਵੰਤ ਸਿੰਘ ਹੈਗੇ, ਜਿਨ੍ਹਾਂ ਦੇ ਇਨਕੇ ਇੰਚਾਰਜ ਹੈਗੇ, ਉਹ ਆਲਵੇਜ਼ ਤੁਹਾਡੇ ਵਾਸਤੇ ਅਵੇਲੇਬਲ ਹੈਗੇ। ਵਹੀ ਸਿਟੀ ਟ੍ਰੈਫਿਕ ਕੇ ਵੀ ਇੰਚਾਰਜ ਵਹੀ ਹੈਗੇ ਔਰ ਪੀਸੀਆਰ ਕੇ ਵੀ ਇੰਚਾਰਜ ਵਹੀ। ਸਿਟੀ ਟ੍ਰੈਫਿਕ ਦੇ ਵਿੱਚ ਵੀ ਅਸੀਂ ਕੁਝ ਮੁਲਾਜ਼ਮ ਬਣਾਏ ਹੈਗੇ, ਤਾਂ ਕਿ ਜੋ ਰਹਿੰਦੇ ਪੁਆਇੰਟ ਹੈ ਉਹ ਕਵਰ ਕੀਤੇ ਜਾ ਸਕਣ।
ਸਰ, ਪਬਲਿਕ ਨੂੰ ਕੀ ਸੰਦੇਸ਼ ਦਿਓਗੇ?
ਪਬਲਿਕ ਨੂੰ ਇਹ ਕਿ ਪੁਲਿਸ ਚੌਵੀ ਬਾਈ ਸੱਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈਗੀ।
Mansa ਜ਼ਿਲ੍ਹੇ ਦੇ ਵਿੱਚ ਵਾਪਰ ਰਹੀਆਂ ਚੋਰੀ ਦੀਆਂ ਘਟਨਾਵਾਂ ਅਤੇ ਹੋਰ ਵਾਰਦਾਤਾਂ ਨੂੰ ਰੋਕਣ ਲਈ Mansa ਪੁਲਿਸ ਵੱਲੋਂ ਦਸ ਪੀਸੀਆਰ ਮੋਟਰਸਾਈਕਲਾਂ ਨੂੰ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਤਾਇਨਾਤ ਕੀਤਾ ਗਿਆ ਹੈ ਅਤੇ ਇਹਨਾਂ ਮੋਟਰਸਾਈਕਲਾਂ ਤੇ ਗਸ਼ਤ ਕਰਨ ਲਈ ਪੰਤਾਲੀ ਪੁਲਿਸ ਕਰਮਚਾਰੀ ਵੀ ਤਾਇਨਾਤ ਕੀਤੇ ਗਏ ਹਨ। ਇਸ ਦੌਰਾਨ ਜ਼ਿਲ੍ਹਾ ਪੁਲਿਸ ਮੁਖੀ ਭਗੀਰਥ ਸਿੰਘ ਮੀਨਾ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਪੁਲਿਸ ਫੋਰਸ ਗਸ਼ਤ ਕਰਨ ਲਈ ਘੱਟ ਸੀ, ਜਿਸ ਲਈ ਅੱਜ ਜ਼ਿਲ੍ਹੇ 'ਚ ਦਸ ਮੋਟਰਸਾਈਕਲ ਪੀਸੀਆਰ ਗਸ਼ਤ ਲਈ ਰੱਖੇ ਗਏ ਹਨ। ਉਹਨਾਂ ਦੱਸਿਆ ਕਿ ਪੁਲਿਸ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਹਨ ਤਾਂ ਕਿ ਕਿਸੇ ਵੀ ਸਮੇਂ ਪੁਲਿਸ ਨਾਲ ਹੈਲਪਲਾਈਨ ਨੰਬਰ ਤੇ ਸੰਪਰਕ ਕੀਤਾ ਜਾ ਸਕਦਾ ਹੈ ਅਤੇ ਪੀਸੀਆਰ ਮੌਕੇ ਤੇ ਪਹੁੰਚ ਜਾਵੇਗੀ।
ਦੇਖੋ, ਮੈਂ ਜਦੋਂ ਸੇ ਜੁਆਇਨ ਕੀਤਾ ਸੀ, ਉਹਦੇ ਬਾਅਦ ਮੈਂ ਪੂਰਾ ਫੋਰਸ ਦਾ ਆਡਿਟ ਕਰਨ ਦੇ ਬਾਅਦ ਮੈਂ ਅਸੀਂ ਅੱਜ ਜੋ ਪੂਰੇ ਡਿਸਟ੍ਰਿਕਟ ਦੇ ਵਿੱਚ ਦਸ ਪੀਸੀਆਰ ਮੋਟਰਸਾਈਕਲਾਂ ਨੂੰ ਅਸੀਂ ਵਿਦ ਫੁੱਲ ਫੋਰਸ ਕੇ ਸਾਥ ਅਸੀਂ ਰਵਾਨਾ ਕੀਤਾ ਹੈਗਾ। ਤਿੰਨ ਸਿਟੀ ਵਨ Mansa, ਤਿੰਨ ਸਿਟੀ ਟੂ Mansa, ਦੋ ਸਿਟੀ ਬੁਢਲਾਡਾ, ਇੱਕ ਭਿੱਖੀ ਔਰ ਇੱਕ ਸਰਦੂਲਗੜ੍ਹ। ਟੋਟਲ ਦਸ ਪੀਸੀਆਰ ਹੈਗੀ, ਜਿਨ੍ਹਾਂ ਦੇ ਉੱਪਰ ਟੋਟਲ ਅਸੀਂ ਪੰਤਾਲੀ ਬੰਦੇ ਡਿਪਿਊਟ ਕੀਤੇ ਹੈਗੇ, ਤਾਂ ਕਿ ਦਿਨ ਰਾਤ ਜੋ ਸ਼ਹਿਰੀ ਇਲਾਕਾ ਹੈਗਾ, ਭੀੜ ਭਾੜ ਵਾਲਾ ਏਰੀਆ ਹੈਗਾ, ਉੱਥੇ ਇਹ ਪੈਟਰੋਲਿੰਗ ਰਾਹੀਂ ਪੂਰਾ ਜੋ ਅ, चोर वगैरह हैगे, रात में जो ऐसे घूमते रहते हैं, उनके ऊपर अपनी नकेल कस सकें और सिटी ਨੂੰ एक बिल्कुल पीसफुल और बिल्कुल चोर फ्री एरिया बनाने में ਅਸੀਂ ਕਾਮਯਾਬ ਹੋਵਾਂਗੇ।
ਸਰ, ਕੋਈ ਪ੍ਰ- ਅ, ਕੋਈ ਨਵਾਂ ਸਪੈਸ਼ਲ ਨੰਬਰ ਦਿੱਤਾ ਹੋਵੇ ਜਿਹੜਾ ਪੀਸੀਆਰ ਵਾਲਾ ਸਿੱਧਾ ਸੰਪਰਕ ਕਰ ਸਕੇ?
ਸਿੱਧਾ ਤੋਂ ਜੇ ਸਾਡਾ ਕੰਟਰੋਲ ਰੂਮ ਹੈਗਾ, ਸਾਡੇ ਜੋ ਇੰਚਾਰਜ ਸਾਹਿਬ ਹੈਗੇ, ਐਸਆਈ ਭਗਵੰਤ ਸਿੰਘ ਹੈਗੇ, ਜਿਨ੍ਹਾਂ ਦੇ ਇਨਕੇ ਇੰਚਾਰਜ ਹੈਗੇ, ਉਹ ਆਲਵੇਜ਼ ਤੁਹਾਡੇ ਵਾਸਤੇ ਅਵੇਲੇਬਲ ਹੈਗੇ। ਵਹੀ ਸਿਟੀ ਟ੍ਰੈਫਿਕ ਕੇ ਵੀ ਇੰਚਾਰਜ ਵਹੀ ਹੈਗੇ ਔਰ ਪੀਸੀਆਰ ਕੇ ਵੀ ਇੰਚਾਰਜ ਵਹੀ। ਸਿਟੀ ਟ੍ਰੈਫਿਕ ਦੇ ਵਿੱਚ ਵੀ ਅਸੀਂ ਕੁਝ ਮੁਲਾਜ਼ਮ ਬਣਾਏ ਹੈਗੇ ਤਾਂ ਕਿ ਜੋ ਰਹਿੰਦੇ ਪੁਆਇੰਟ ਹੈ, ਉਹ ਕਵਰ ਕੀਤੇ ਜਾ ਸਕਣ।
ਸਰ, ਪਬਲਿਕ ਨੂੰ ਕੀ ਸੰਦੇਸ਼ ਦਿਓਗੇ?
ਪਬਲਿਕ ਨੂੰ ਇਹ ਕਿ ਪੁਲਿਸ ਚੌਵੀ ਬਾਈ ਸੱਤ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈਗੀ।